ਪੰਜਾਬ ਸਰਕਾਰ ਨਸ਼ਾ ਤਸਕਰੀਆਂ ਦੇ ਖਿਲਾਫ ਵੀ ਬੀਤੇ ਕੁਝ ਦਿਨਾਂ ਤੋਂ ਕਾਫੀ ਸਖਤੀ ਦੇ ਮਾਜਜ ਵਿੱਚ ਨਜ਼ਰ ਆ ਰਹੀ ਹੈ ਅਤੇ ਨਾਲ ਪੁਲਿਸ ਨੂੰ ਸਖਤ ਦੇਸ਼ਾ ਨਿਰਦੇਸ਼ ਵੀ ਜਾਰੀ ਕੀਤੇ ਹੋਏ ਨੇ ਕਿ ਜੇਕਰ ਕਿਤੇ ਕੋਈ ਵਿਅਕਤੀ ਨਸ਼ਾ ਤਸਕਰੀ ਕਰਦਾ ਹੈ ਉਸ ਨੂੰ ਫੜ ਕੇ ਜੇਲ੍ਹ ਵਿੱਚ ਡੱਕਿਆ ਜਾਵੇ ਅਤੇ ਦੂਜੇ ਪਾਸੇ ਜਿਨ੍ਹਾਂ ਵਿਅਕਤੀਆਂ ਦੇ ਵੱਲੋਂ ਨਸ਼ਾ ਤਸਕਰੀ ਦੇ ਨਾਲ ਆਪਣੀਆਂ ਜਾਇਦਾਦਾਂ ਬਣਾਈਆਂ ਨੇ ਉਹਨਾਂ ਦੇ ਪੰਜਾਬ ਭਰ ਦੇ ਵਿੱਚ ਬਲਡوزر ਚਲਾ ਦਿੱਤੇ ਜਾਣ ਜਾਣਕਾਰੀ ਮਿਲ ਰਹੀ ਹੈ ਕਿ ਪੀਲਾ ਪੰਜਾ ਨਾਬਾ ਬਲਾਕ ਦੇ ਪਿੰਡ ਸਾਦੋਹੇੜੀ ਦੀ ਸ਼ਾਮਲਾਟ ਜ਼ਮੀਨ ਤੇ ਬਣੇ ਇੱਕ ਘਰ ਤੇ ਚਲਾਇਆ ਜਾਣਾ ਸੀ ਪਰ ਪਿੰਡ ਦੀ ਪੰਚਾਇਤ ਦੀ داخل ਅੰਦਾਜ਼ੀ ਤੋਂ ਬਾਅਦ ਬਲਡੋਜ਼ਰ ਐਕਸ਼ਨ ਮੌਕੇ ਤੇ ਰੋਕ ਦਿੱਤਾ ਗਿਆ ਮੌਕੇ ਤੇ ਐਸਪੀ ਡੀ ਪਟਿਆਲਾ ਜੋਗੇਸ਼ ਸ਼ਰਮਾ ਦੀ ਅਗਵਾਈ ਦੇ ਵਿੱਚ ਵੱਡੀ ਗੰਟੀ ਵਿੱਚ ਪੁਲਿਸ ਵੀ ਤਾਇਨਾਤ ਕੀਤੀ ਹੋਈ ਸੀ ਅਤੇ ਪੀਲੇ ਪੰਜੇ ਦੀ ਕਾਰਵਾਈ ਕਰਵਾਉਣ ਵਾਸਤੇ ਉਹਨਾਂ ਵੱਲੋਂ ਸਖਤ ਐਕਸ਼ਨ ਲਿਆ ਗਿਆ ਸੀ ਐਨ ਮੌਕੇ ਤੇ ਪਿੰਡ ਸਾਧੋਹੜੀ ਦੀ ਪੰਚਾਇਤ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਅੱਗੇ ਗੁਹਾਰ ਲਾਈ ਗਈ ਕਿ ਇਹ ਵਿਅਕਤੀ ਜਿਨ੍ਹਾਂ ਨੂੰ 1 ਮਹੀਨੇ ਦਾ ਸਮਾਂ ਦਿੱਤਾ ਜਾਵੇ ਇਹਨਾਂ ਦੇ ਵੱਲੋਂ ਸਾਨੂੰ ਪੰਚਾਇਤ ਨੂੰ ਐਫੀਡਾਫਟ ਦੇਣ ਵਾਸਤੇ ਵੀ ਇਹ ਤਿਆਰ ਨੇ ਤਾਂ ਕਿ ਇਹਨਾਂ ਤੇ ਕੋਈ ਕਾਰਵਾਈ ਨਾ ਕੀਤੀ ਜਾਵੇ ਭਾਵੇਂ ਕਿ ਪੰਚਾਇਤ ਦੇ ਵੱਲੋਂ ਇਸ ਪਰਿਵਾਰ ਤੇ ਖਿਲਾਫ ਪਹਿਲਾਂ ਮਰਤਾ ਵੀ ਪਾਇਆ ਗਿਆ ਸੀ ਪੁਲਿਸ ਪ੍ਰਸ਼ਾਸਨ ਨੂੰ ਵੀ ਦਿੱਤਾ ਗਿਆ ਸੀ ਪਰ ਪੰਚਾਇਤ ਦੇ ਧਾਕਲ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਨੂੰ ਹੁਣ 1 ਮਹੀਨੇ ਦਾ ਸਮਾਂ ਦੇ ਦਿੱਤਾ ਗਿਆ ਅਤੇ ਪੀੜਤ ਪਰਿਵਾਰ ਦੇ ਵੱਲੋਂ ਵੀ ਪੁਲਿਸ ਅਤੇ ਪ੍ਰਸ਼ਾਸਨ ਨੂੰ ਪੰਚਾਇਤ ਨੂੰ ਇਹ ਭਰੋਸਾ ਦਿਵਾਇਆ ਗਿਆ ਕਿ ਅੱਗੇ ਤੋਂ ਇਸ ਤਰ੍ਹਾਂ ਦਾ ਉਹ ਕੋਈ ਕੰਮ ਨਹੀਂ ਕਰਨਗੇ ਅਤੇ ਉਹਨਾਂ ਨੇ ਆਖਿਆ ਕਿ ਮੇਰਾ ਘਰ ਨਾ ਟਾਹਿਆ ਜਾਵੇ ਇਹ ਗੁਜ਼ਾਰਿਸ਼ ਕੀਤੀ ਇਸ ਮੌਕੇ ਤੇ ਪੀੜਤ ਪਰਿਵਾਰ ਦੇ ਮੈਂਬਰ ਨਿੰਮੋ ਕੌਰ ਨੇ ਕਿਹਾ ਕਿ ਮੇਰਾ ਘਰ ਨਾ ਟਾਉਣ ਦੇ ਵਾਸਤੇ ਮੈਂ ਗੁਜ਼ਾਰਿਸ਼ ਕੀਤੀ ਹੈ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸਾਨੂੰ ਭਰੋਸਾ ਦਿੱਤਾ ਗਿਆ ਕਿ ਉਹ ਹੁਣ ਤੁਹਾਡਾ ਘਰ ਨਹੀਂ ਟਹਾਂਗੇ ਉਹਨਾਂ ਨੇ ਆਖਿਆ ਕਿ ਮੈਂ ਪੁਲਿਸ ਪ੍ਰਸ਼ਾਸਨ ਤੇ ਪੰਚਾਇਤ ਦੀ ਸ਼ੁਕਰਗੁਜ਼ਾਰਾਂ ਜਿਨ੍ਹਾਂ ਨੇ ਮੇਰੀਆਂ ਤਿੰਨ ਧੀਆਂ ਦੇ ਬਾਰੇ ਸੋਚਿਆ ਪੁਲਿਸ ਦੇ ਵੱਲੋਂ ਪਰਿਵਾਰ ਨੂੰ ਹਰ ਸੰਭਵ ਮਦਦ ਦੇਣ ਦਾ ਭਰੋਸਾ ਵੀ ਕੀਤਾ ਗਿਆ ਅਤੇ ਨਾਲ ਆਖਿਆ ਗਿਆ ਕਿ ਉਹ ਅੱਗੇ ਤੋਂ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਗੇ ਪਰ ਲੋਕਾਂ ਦੇ ਵਿੱਚ ਚਰਚਾ ਇਹ ਵੀ ਹੈ ਕਿ ਪੁਲਿਸ ਅਤੇ ਪੰਚਾਇਤ ਨੇ ਤਾਂ ਤੁਹਾਡੀਆਂ ਧੀਆਂ ਬਾਰੇ ਸੋਚਿਆ ਪਰ ਕੀ ਤੁਸੀਂ ਇਹ ਨਸ਼ੇ ਦਾ ਕਾਰੋਬਾਰ ਕਰਕੇ ਲੋਕਾਂ ਦੇ ਧੀਆਂ ਪੁੱਤਰਾਂ ਬਾਰੇ ਸੋਚ ਰਹੇ ਸੀ ਜਾਂ ਨਹੀਂ ਬਹੁਤ ਪ੍ਰਸ਼ਾਸਨਤਾ ਸਰਸਰਤੀ ਹੈਗਾ ਵੀ ਸਾਡੇ ਬੱਚਿਆਂ ਦਾ ਰਹਿਮ ਕਰਕੇ ਸਾਡੇ ਸਰ ਨੇ ਮੈਂ ਤਾਂ ਵਿਚਾਰ ਕਰਦੇ ਆ ਵੀ ਸਾਟਾ ਮੇਰੇ ਬੱਚਿਆਂ ਦਾ ਘਰ ਨਾ ਟਾਇਆ ਜਾਵੇ ਬਸ ਗੁਜ਼ਾਰ ਸੀ ਕਰਦੀ ਆ ਸਰ ਮੈਂ ਵੀ ਮੇਰੇ ਬੱਚਿਆਂ ਦੀ ਛੱਤ ਨਾ ਟਾਇਆ ਜੋ ਕੁਝ ਪਹਿਲਾਂ ਹੋ ਗਿਆ ਤੇ ਉਹਦੀ ਮੈਂ ਬਾਪੇ ਚਾਉਣੀ ਆ ਸਰ ਬਹੁਤ ਬਹੁਤ ਸ਼ੁ크ਰ ਯਾਦਾ ਕਰਦਾ ਮੇਰੇ ਬੱਚਿਆਂ ਦਾ ਉਹਨਾਂ ਨੇ ਸੋਚਿਆ ਬਹੁਤ ਬਹੁਤ ਧੰਨਵਾਦ ਇਹ ਕਹਿਨੇ ਆ ਤੇ ਸਾਡੇ ਖਾਤਰ ਉਹਨਾਂ ਨੇ ਸਾਡੀ ਸਪੋਰਟ ਲਈ ਅਸੀਂ ਸ਼ੁ크ਰ ਯਾਦਾ ਕਰਨਾ ਚਾਹੁੰਦੇ ਆ ਸਰ ਉਹਦਾ ਅੱਗੇ ਤੋਂ ਇਸ ਤਰ੍ਹਾਂ ਦਾ ਕੰਮ ਨਹੀਂ ਕਰਾਂਗੇ ਆਪਣੇ ਬੱਚੀਆਂ ਪੜ੍ਹਾਵਾਂਗੇ ਲਗਨ ਨਾਲ ਜੇ ਇਹਨਾਂ ਦੀ ਚਾਹਤ ਪੜਨ ਗਈਆਂ ਦੇਖਣ ਗਈਆਂ ਅੱਗੇ ਜਾਣ ਗਈਆਂ ਬਸ ਇੰਨੇ ਬਿਜਾਰਸਾ ਵੀ ਸਾਡਾ ਘਰ ਰੁਕਿਆ ਜਾਵੇ ਹੋਰ ਕੀ ਗੱਲਾਂ ਹੋਣਗੀਆਂ ਤੁਹਾਡੀ ਬਸ ਪਰਚਾ ਇਸ ਪੜਾਈ ਅਸੀਂ ਬੱਚੇ ਨਹੀਂ ਕਰਾਂਗੇ ਵੀ ਬੱਚਿਆਂ ਦੀ ਘਰਾਵਾਂਗੇ ਜੇ ਕੋਈ ਵੀ ਹੈਲਪ ਦੀ ਲੋੜ ਪਈ ਅਸੀਂ ਉਹਨਾਂ ਨੂੰ ਕਹਾਂਗੇ ਕਿਜਾਰਸ ਕਰਾਂਗੇ ਸਾਰ ਬੱਚੀਆਂ ਦੀ ਪੜ੍ਹਾਈ ਖਾਤਰ ਵੀ ਉਹ ਵੀ ਸਾਰ ਅਸੀਂ ਉਹਨਾਂ ਨੂੰ ਬਿਜਾਰਸ ਕਰਾਂਗੇ ਵੀ ਨਾ ਕਿ ਅਸੀਂ ਗਲਤ ਕੰਮਾਂ 'ਚ ਹੀ ਵੜਾਂਗੇ ਅਸੀਂ ਨਹੀਂ ਵੜਦੇ ਸਰ ਮੇਰੇ ਤਾਂ ਬੱਚੀਆਂ ਦਾ ਘਰ ਆ ਜੋ ਕੁਝ ਪਹਿਲਾਂ ਹੋ ਗਿਆ ਸੀ ਉਹਦੀ ਮਾਫੀ ਚਾਹੁੰਦੇ ਆ ਜੀ। ਉਸ ਤੋਂ ਬਾਅਦ ਅਸੀਂ ਕੁਝ ਨਹੀਂ ਕਰਦੇ। ਦੇਖੋ ਜੀ ਪੰਜਾਬ ਸਰਕਾਰ ਦਾ ਇਹ ਬਹੁਤ ਵਧੀਆ ਉਪਰਾਲਾ ਹੈ ਜਿਹੜੀ ਉਹਨਾਂ ਨੇ ਇੱਕ ਮਹਮ ਸ਼ੁਰੂ ਕਰੀਆ ਨਸ਼ਿਆਂ ਦੇ ਖਿਲਾਫ। ਉਹਦਾ ਅੱਜ ਸਾਡੇ ਪਿੰਡ 'ਚ ਇਹਨਾਂ ਦੇ ਪਹਿਲਾਂ ਜੋ ਪਰਚੇ ਸੀਗੇ ਉਹਦੇ ਸਬੰਧ ਵਿੱਚ ਇਹ ਬਕਾਇਦਾ ਪੰਚਾਇਤੀ ਜ਼ਮੀਨ 'ਤੇ ਸੀਗੇ ਤੇ ਉਹਦੇ ਅਨੁਸਾਰ ਸਾਨੂੰ ਪੰਚਾਇਤ ਨੂੰ ਇਹਦੇ ਵਿੱਚ ਇਨਵੋਲ ਹੋਣਾ ਪਿਆ ਜੀ। ਸਾਡੇ ਜੋ ਸੀਗਾ ਅਪਦਾ ਪੰਚਾਇਤ ਵੱਲੋਂ ਵੀ ਸਾਡਾ ਜਿਹੜਾ ਪਿੰਡ ਆਊ ਡਰੱਗ ਫ੍ਰੀ ਹੋਵੇ ਜੀ। ਉਦੇ ਤਹਿਤ ਪੰਜਾਬ ਸਰਕਾਰ ਦੇ ਹੱਦ ਪਰਲੇ ਬਹੁਤ ਅਲਾਗਾ ਹੋਊਗਾ ਜੀ ਤੇ ਅਸੀਂ ਅੱਜ ਪ੍ਰਸ਼ਾਸਨ ਦੀ ਮਦਦ ਨਾਲ ਉਹ ਉਹਨਾਂ ਦਾ ਕਰਤੇ ਸਾਰੇ ਪ੍ਰਸ਼ਾਸਨ ਆਇਆ ਜੀ ਤੇ ਅਸੀਂ ਇਸ ਨੂੰ ਇੱਕ ਡਰੱਗ ਫ੍ਰੀ ਮਹਿੰਮ ਨੂੰ ਹਲਾਰਾ ਦੇ ਸਾਡੇ ਪਿੰਡ 'ਚ ਪਹਿਲਾਂ ਤਾਂ ਕਾਫੀ ਪਰਿਵਾਰ ਸੀਗੇ ਜੋ ਜਿਨ੍ਹਾਂ ਦੇ ਪਹਿਲਾਂ ਕੇਸ ਵੀ ਦਰਜ ਸੀਗੇ ਜੀ ਇਸ ਕੰਮ 'ਚ ਪਰ ਮੈਨੂੰ ਲੱਗਦਾ ਵੀ ਜੋ ਇਹ ਕਦਮ ਹੁਣ ਚੱਕਿਆ ਸਰਕਾਰ ਨੇ ਇਹਦੇ ਨਾਲ ਕਾਫੀ ਠੰਢਰ ਪੈ ਜੂਗੀ ਤੇ ਕਾਫੀ ਹੱਦ ਤੱਕ ਇਹ ਚੀਜ਼ ਹੁਣ ਬੰਦ ਹੋ ਚੁੱਕੀ ਜੀ। ਲੈਕ ਬੰਦੇ ਹੁਣ ਕੰਮ ਕਰਦੇ। ਹੁਣ ਬਹੁਤ ਘਟ ਗਿਆ ਸੀਗਾ ਜੀ। ਅੱਛਾ। ਹੁਣ ਜਿਹੜੇ ਨਵੇਂ ਨੌਜਵਾਨ ਆਏ ਨੇ ਤਾਂ ਉਹਨਾਂ ਨੇ ਇਹ ਕੰਮ ਛੱਡ ਦਿੱਤਾ ਸੀਗਾ ਤੇ ਜੋ ਇਹਨਾਂ ਦੇ ਪਹਿਲਾਂ ਬਿਊਰਗ ਸੀਗੇ ਉਹ ਕਰਦੇ ਸੀਗੇ ਪਰ ਉਹ ਹੁਣ ਨਹੀਂ ਰਹੇ ਹੈਗੇ। ਸਾਡੇ ਪਿੰਡ ਪਹਿਲਾਂ ਹੋਏ ਮਿਰੀ ਆ ਕੋਈ 4-5 ਸਾਲ ਪਹਿਲਾਂ। ਤਿੰਨ-ਚਾਰ ਡੈਥਾਂ ਹੋਈਆਂ ਨੇ ਜੀ। ਤੇ ਉਹਦੇ ਕਰਕੇ ਅਸੀਂ ਨੇ ਇਹ ਜਿਆਦਾ ਮੁੱਦਾ ਚੱਕਿਆ ਸੀਗਾ ਵੀ ਇਹ ਚੀਜ਼ ਕਦੇ ਦੁਬਾਰਾ ਰਿਪੀਟ ਨਾ ਹੋ ਜਵੇ। ਕਿੱਲੇ ਦੇ ਬੰਦੇ ਆ ਕੋਈ ਕਿਸੇ ਮੱਤਾ ਪਾ ਕੇ ਅਸੀਂ ਜੀ ਜਿਹੜਾ ਪਹਿਲਾਂ ਮਤਾ ਪਾਇਆ ਸੀ ਪੰਚਾਇਤ ਵੱਲੋਂ ਜਦੋਂ ਸਾਡੇ ਸਰਪੰਚ ਜਿਹੜਾ ਪਹਿਲਾਂ ਮਤਾ ਸੀ ਉਹ ਨਸ਼ਾ ਖਿਲਾਫ ਹੀ ਪਾਇਆ ਸੀਗਾ ਜੀ ਬੇ ਜੋ ਵੀ ਨਸ਼ਾ ਵੇਚੂਗਾ ਜਾਂ ਉਹਦੀ ਮਦਦ ਕਰੂਗਾ ਅਸੀਂ ਉਹਦਾ ਵਿਰੋਧ ਕਰਾਂਗੇ ਤੇ ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਮਦਦ ਨਹੀਂ ਕਰਾਂਗੇ ਜੀ ਇਹ ਸ਼ਾਮਲਾੜਚ ਬਣਿਆ ਹੋਇਆ ਜੀ ਇਹ ਪਹਿਲਾਂ ਤੋਂ ਹੀ ਚੱਲਦਾ ਆਉਂਦਾ ਜੀ ਇਹ ਨੂੰ ਤਿੰਨ ਪੀੜੀਆਂ ਹੋ ਗਈਆਂ ਜੀ ਇਹਨਾਂ ਨੂੰ ਬੈਠਿਆ ਨੂੰ ਇੱਥੇ ਇਹ ਪ੍ਰਾਣਾ ਸ਼ਾਮਲਾੜ ਚ ਐਜ਼ ਅ ਗਰੀਵ ਤੌਰ ਤੇ ਅਸੀਂ ਇਹਨਾਂ ਨੂੰ ਸਹਾਇਤਾ ਦਿੱਤੀ ਸੀ ਜੀ ਪਿੰਡ ਨੇ ਪਰਿਵਾਰ ਦਾ ਹੁਣ ਕੀ ਕੰਡੀਸ਼ਨ ਹੈ ਜੀ ਪਰਿਵਾਰ ਦੇਖੋ ਜੀ ਗਰੀਬ ਹੈ ਛੋਟੀਆਂ ਛੋਟੀਆਂ ਬੱਚੀਆਂ ਨੇ ਜੀ ਤੇ ਕਮਾਈ ਦਾ ਸਾਧਨ ਦਿਹਾੜੀ ਜੋਤਾਂ ਜੀ ਅਸੀਂ ਚਾਹੁੰਦੇ ਹਾਂ ਮਿੱਟੇ ਇਹ ਅਸੀਂ ਚਾਹੁੰਦੇ ਹਾਂ ਵੀ ਇਹਨਾਂ ਨੂੰ ਇੱਕ ਮੌਕਾ ਦਿੱਤਾ ਜਾਵੇ ਜੀ ਅਸੀਂ ਪੰਚਾਇਤ ਵੱਲੋਂ ਵੀ ਇਹ ਕਰਦੇ ਹਾਂ ਵੀ ਅਸੀਂ ਸਾਨੂੰ 1 ਮਹੀਨੇ ਦਾ ਟਾਈਮ ਦਿੱਤਾ ਜਾਵੇ ਬਕਾਇਦਾ ਇਹ ਸਾਰੇ ਐਫੀਡਵਟ ਦੇਣ ਨੂੰ ਵੀ ਤਿਆਰ ਨੇ ਵੀ ਅਸੀਂ ਇਹ ਕੰਮ ਨੂੰ ਬੰਦ ਕਰਾਂਗੇ ਜੀ ਤੇ ਅਸੀਂ ਇਹਨਾਂ ਦਾ 1 ਮਹੀਨਾ ਇਹਨਾਂ ਨੂੰ ਪੂਰਾ ਵਾਚ ਕਰਾਂਗੇ ਪ੍ਰਸ਼ਾਸਨ ਨੂੰ ਵੀ ਅਸੀਂ ਚਾਹਾਂਗੇ ਵੀ ਸਾਡਾ ਸਾਥ ਦੋਵੇ ਉਹਨਾਂ ਨੂੰ 1 ਮਹੀਨਾ ਪੂਰਾ ਇਹਨਾਂ ਤੇ ਨਿਗਰਾਨੀ ਰੱਖੇ ਪਤਾ ਕੀ ਆ ਕਿਸ ਤਰ੍ਹਾਂ ਦੇਖਦੇ ਜਿੰਨੇ ਛੋਟੇ ਛੋਟੇ ਪਿੰਡਾਂ ਲੜਕੀਆਂ ਨੇ ਜੇ ਘਟਾ ਮਾਤਾ ਆ ਜਾਤਾ ਸੜਕ ਤੇ ਆ ਜਾ ਅਸੀਂ ਉਹਦੇ ਕਰਕੇ ਜੀ ਜਿਹੜਾ 1 ਮਹੀਨੇ ਦਾ ਇਹਨਾਂ ਤੋਂ ਟਾਈਮ ਮੰਗਿਆ ਅਸੀਂ ਉਹ ਐਜ਼ ਬੇਟੀਆਂ ਨੂੰ ਛੋਟੀਆਂ ਨੂੰ ਦੇਖਦੇ ਹੋਏ ਵੀ ਉਹਨਾਂ ਨੂੰ ਛੱਤ ਨਹੀਂ ਰਹਿਣੀ ਜੀ ਉਹਨਾਂ ਸਿਰ ਤੇ ਬੱਚਿਆਂ ਦਾ ਕੀ ਕਸੂਰ ਹੈ ਅਸੀਂ ਉਹਨਾਂ ਦੇ ਤਹਿਤ ਇਹਨਾਂ ਤੋਂ ਤਾਂ ਹੀ ਪ੍ਰਸ਼ਾਸਨ ਨੂੰ ਮੰਗ ਕਰੀਆ ਵੀ ਸਾਨੂੰ ਬੇਨਤੀ ਹੋਏ ਜੀ ਵੀ ਇੱਕ ਮਹੀਨਾ ਇਹਨਾਂ ਨੂੰ ਉਹ ਕਰਿਆ ਜਾਵੇ ਨਹੀਂ ਨਸ਼ਾ ਹੁਣ ਇਹ ਪਿੱਛੇ ਜਿਨ੍ਹਾਂ ਦਾ ਨਾਮ ਆਇਆ ਹੈਗਾ ਜੀ ਇਹ ਅੰਬਰੇ ਸੀਗੇ ਇਹ ਸਾਲ ਕੋਈ ਬਾਹਰ ਆਉਣ ਹੁਣ ਤਾਂ ਇਹ ਦਿਹਾੜੀ ਜੋਤਾ ਕਰ ਇਹਨਾਂ ਦੇ 6 ਤੋਂ 7 ਪਰਚੇ ਨੇ ਜੀ ਕਰੀਬ ਅ ਬੇਸਿਕਲੀ ਜੀ ਇਹ ਜੋ ਮੈਂ ਇਹਦੇ ਚ ਇੱਕ ਵੱਖਰੀ ਕਹਾਣੀ ਸਾਹਮਣੇ ਆਈ ਹੈ ਇਸ ਸੀਸੀ ਦੇ ਵਿੱਚ ਅ ਜੋ ਮੈਂ ਸਾਰਿਆਂ ਨਾਲ ਸਾਂਝੀ ਕਰਨਾ ਚਾਹਾਂਗਾ ਅ ਸਾਡੋ ਹੀੜੀ ਪਿੰਡ ਹੈ ਸਾਡੋ ਹੀੜੀ ਪਿੰਡ ਦੇ ਵਿੱਚ ਅ ਕੁਝ ਕਰਨੇ ਜਿਹੜੇ ਪੰਚਾਇਤੀ ਜ਼ਮੀਨ ਤੇ ਬਣੇ ਹੋਏ ਜੋ ਪੰਜਾਬ ਸਰਕਾਰ ਦੀ ਨਸ਼ਿਆਂ ਦੇ ਖਿਲਾਫ ਕੈਂਪੇਨ ਚੱਲ ਰਹੀ ਹੈ ਉਸ ਤੋਂ ਪ੍ਰੇਰਿਤ ਹੋ ਕੇ ਜੋ ਪੰਚਾਇਤ ਹੈ ਪੰਚਾਇਤ ਨੂੰ ਕੁਝ ਸ਼ਿਕਾਇਤ ਮਿਲ ਰਹੀ ਸੀ ਨਸ਼ਿਆਂ ਦੇ ਖਿਲਾਫ ਬੇਸਿਕਲੀ ਨਸ਼ਾ ਦੇ ਕਾਰੋਬਾਰ ਦੀ ਸ਼ਿਕਾਇਤ ਉਹਨਾਂ ਪਰਿਵਾਰਾਂ ਵੱਲੋਂ ਮਿਲ ਰਹੀ ਸੀ ਜਿਹੜੇ ਜਿਨ੍ਹਾਂ ਨੇ ਹਾਊਸ ਜਿਹੜੇ ਕੰਸਟਰਕਟ ਕੀਤੇ ਹੋਏ ਆ ਪੰਚਾਇਤੀ ਜ਼ਮੀਨ ਤੇ ਆ ਜਿਹਦੇ ਚੱਲਦੇ ਵਾਰ-ਵਾਰ ਸ਼ਿਕਾਇਤ ਮਿਲਣੇ ਚੱਲਦੇ ਆ ਕਾਫੀ ਤੰਗ ਸੀਗੇ ਪਿੰਡ ਵਾਲੇ ਉਹਨਾਂ ਨੇ ਡਿਸਾਈਡ ਕੀਤਾ ਕਿ ਅਸੀਂ ਜੋ ਨਜਾਇਜ਼ ਕਬਜ਼ੇ ਕੁਝ ਵਿਅਕਤੀਆਂ ਨੇ ਕੀਤੇ ਹੋਏ ਆ ਉਹ ਛਡਵਾਉਣੇ ਤੋ ਪੰਚਾਇਤ ਨੇ ਸਾਰਿਆਂ ਨੇ ਫੈਸਲਾ ਮਤਾ ਪਾਇਆ ਮਤਾ ਪਾ ਕੇ ਇਹਨਾਂ ਨੇ ਡਿਸਾਈਡ ਕੀਤਾ ਤੇ ਆਫਟਰ ਦੈਟ ਇਹਨਾਂ ਨੇ ਜੋ ਕਾਰਵਾਈ ਜਿਹੜੀ ਅੱਜ ਇਨੀਸ਼ੀਏਟ ਕੀਤੀ ਸੀ ਬਟ ਉਹ ਜੋ ਟਵਿਸਟ ਆਉਂਦਾ ਕਹਾਣੀ ਦੇ ਵਿੱਚ ਉਹ ਇਹ ਹੈ ਕਿ ਸਾਰੇ ਪਿੰਡ ਵਾਸੀ ਫਿਰ ਇਕੱਠੇ ਹੁੰਦੇ ਆ ਜੋ ਫੈਮਿਲੀਜ਼ ਹੈਗੀਆਂ ਜਿਹੜੀਆਂ ਜਿਨ੍ਹਾਂ ਦੇ ਪਰਿਵਾਰ ਦੇ ਮੈਂਬਰ ਡਰੱਗ ਦੀ ਕਾਰੋਬਾਰ ਚ ਇਨਵੋਲਟ ਸਗੇ ਉਹ ਵੀ ਸਾਹਮਣੇ ਆਉਂਦੀ ਹੈ ਤੇ ਕੁਝ ਹੋਰ ਪਿੰਡ ਦੇ ਵਿਅਕਤੀ ਵੀ ਜਿਹੜੇ ਸਾਹਮਣੇ ਆਉਂਦੇ ਆ ਜਿਹੜੇ ਕਮਿਟਮੈਂਟ ਕਰਦੇ ਆ ਜਿਹੜੇ ਪਲੈਜ ਕਰਦੇ ਆ ਤੇ ਜਿਹੜੇ ਪੰਚਾਇਤ ਨੂੰ ਐਫੀਡੇਵਿਟ ਦਿੰਦੇ ਆ ਕਿ ਅਸੀਂ ਜੇ ਕੋਈ ਸਾਡੇ ਪਰਿਵਾਰਿਕ ਮੈਂਬਰ ਜਾਂ ਕੋਈ ਆਂਢੀ ਗੁਆਂਢੀ ਜਾਂ ਕੋਈ ਮਹੱਲੇ ਦੇ ਵਿੱਚ ਕੋਈ ਡਰੱਗ ਦੇ ਕਾਰੋਬਾਰ ਵਿੱਚ ਸ਼ਾਮਲ ਹੈ ਤਾਂ ਅਸੀਂ ਉਹਨੂੰ ਬੰਦ ਕਰਾਂਗੇ ਪੰਚਾਇਤ ਦੇ ਨਾਲ ਚੱਲਾਂਗੇ ਪਿੰਡ ਵਾਸੀਆਂ ਦੇ ਨਾਲ ਚੱਲਾਂਗੇ ਤਾਂ ਜਿਹਦੇ ਚੱਲਦੇ ਪੰਚਾਇਤ ਨੇ ਜੋ ਇਹ ਅਗਲੀ ਕਾਰਵਾਈ ਸੀ ਇਹਨਾਂ ਦੀ ਪੰਚਾਇਤੀ ਜਮਨ ਛਡਵਾਉਣ ਵਾਸਤੇ ਜਾਂ ਅੱਗੇ ਜੋ ਆਪਣੀ ਕਾਰਵਾਈ ਸੀ ਉਹ ਸਥगित ਕੀਤੀ ਹੈ ਉਹ ਇਹਨਾਂ ਨੇ ਰੋਕ ਲਈ ਹੈ ਉਹ ਅੱਗੇ ਪ੍ਰੋਸੀਡ ਨਹੀਂ ਕਰ ਰਹੇ ਤੇ ਪੰਚਾਇਤ ਵੱਲੋਂ ਪਿੰਡ ਵਾਸੀਆਂ ਵੱਲੋਂ ਤੇ ਜਿਹੜੇ ਵਿਅਕਤੀ ਦੇ ਪਰਿਵਾਰ ਜਿਹੜੇ ਡਰਗ ਨਾਲ ਅਫੈਕਟਡ ਸੀ ਜਿਹੜੇ ਡਰਗ ਦੇ کاروبار ਵਿੱਚ ਪਏ ਹੋਏ ਸੀ ਉਹਨਾਂ ਨੇ ਸਾਰਿਆਂ ਨੇ ਇੱਕ ਨਿਸ਼ਚਾ ਕੀਤਾ ਹੈਗਾ ਕਿ ਅਸੀਂ 1 ਮਹੀਨੇ ਦੇ ਵਿੱਚ ਵਿੱਚ ਇਸ ਪਿੰਡ ਨੂੰ ਡਰਗ ਫ੍ਰੀ ਕਰਨਾ ਹੈ ਤੇ ਉਹ ਪਿੰਡ ਦੇ ਵਿੱਚ ਜੋ ਜੋ ਸਿਨੈਰੀਓ ਹੈ ਉਹ ਇਹ ਹੈ ਕਿ 40 ਵਿਅਕਤੀਆਂ ਦੇ ਖਿਲਾਫ ਜਿਹੜੇ ਪਰਚੇ ਦਰਦ ਨੂੰ ਜਿਹੜੇ ਇਹਨਾਂ کاروبار ਦੇ ਨਸ਼ੇ ਦੇ ਖਿਲਾਫ ਐਨਡੀਪੀਐਸ ਦੇ ਜਿਹੜੇ ਪਰਚੇ ਹਨ ਤੋਂ ਬੜੀ ਵਧੀਆ ਇਨੀਸ਼ੀਏਟਿਵ ਹੈਗੀ ਹੈ ਕਿ ਇਹਨਾਂ ਨੇ ਸਾਰੇ ਸਾਰਾ ਪਿੰਡ ਬੇਸਿਕਲੀ ਹੁਣ ਇਕੱਠਾ ਹੈਗਾ ਸਾਰਾ ਪਿੰਡ ਚਾਹੇ ਉਹ ਡਰਗ ਨਾਲ ਅਫੈਕਟਡ ਹੈ ਚਾਹੇ ਉਹ ਕਾਰੋਬਾਰ ਦੇ ਵਿੱਚ ਸਿਗੇ ਪਹਿਲਾਂ ਉਹ ਕਮਿਟਮੈਂਟ ਕਰ ਰਹੇ ਆ ਰਿਟਰਨ ਕਮਿਟਮੈਂਟ ਕਰ ਰਹੇ ਆ ਕਿ ਵਿਦਨ 1 ਮੰਥ ਅਸੀਂ ਇਹਨੂੰ ਡਰਗ ਫ੍ਰੀ ਦੇਖ ਡਿਕਲੇਅਰ ਕਰਨਾ ਤੇ ਪ੍ਰਸ਼ਾਸਨ ਦੀ ਪਿੰਡ ਵਾਸੀਆਂ ਨਾਲ ਮਿਲ ਕੇ ਜੋ ਸਟ੍ਰੈਟਜੀ ਰਹਿਣੀ ਹੈ ਜੋ ਅੱਗੇ ਅਸੀਂ ਸਟ੍ਰੈਟਜੀ ਬਣਾਈ ਆ ਉਹ ਇਹ ਹੈ ਕਿ ਫਸਟ ਆਫ ਆਲ ਤਾਂ ਪੁਲਿਸ ਦਾ ਕੰਮ ਇਨਫੋਰਸਮੈਂਟ ਹੈ ਕਿ ਜੇ ਕੋਈ ਕੰਮ ਕਰਦਾ ਹੈਗਾ ਤਾਂ ਉਹਦੇ ਖਿਲਾਫ ਐਕਸ਼ਨ ਲੈਣਾ ਉਹਦੇ ਵਾਸਤੇ ਅਸੀਂ ਪੂਰੀ ਕਮਿਟਿਡ ਹੈ ਜੇ ਕੋਈ ਕੰਮ ਕਰੇਗਾ ਇਨਫੋਰਮੇਸ਼ਨ ਆਏਗੀ ਤਾਂ ਡੈਫੀਨਿਟਲੀ ਉਹਦੇ ਖਿਲਾਫ ਐਕਸ਼ਨ ਲਿਆ ਜਾਏਗਾ ਜੋ ਸੈਕੰਡ ਹੈ ਉਹ ਸੈਕੰਡਰੀ ਹੈ ਕਿ ਅਸੀਂ ਡਿਮਾਂਡ ਸਾਈਡ ਤੇ ਵੀ ਐਫਰਟ ਕਰ ਰਹੇ ਹਾਂ ਪਿੰਡ ਵਾਸੀਆਂ ਨਾਲ ਮਿਲ ਕੇ ਜਿਹਦੇ ਤਹਿਤ ਅਸੀਂ ਕੁਝ ਬੱਚੇ ਆਈਡੈਂਟੀਫਾਈ ਕੀਤੇ ਆ ਜਿਹੜੇ ਜਿਨ੍ਹਾਂ ਦੀ ਫੈਮਲੀਜ਼ ਡਰਗ ਨਾਲ ਅਫੈਕਟਡ ਨੇ ਜਿਹੜੇ ਕਾਰੋਬਾਰ ਸ਼ਾਮਿਲ ਨੇ ਫੋਰ ਐਗਜ਼ਾਮਪਲ ਜਿਹੜੇ ਵਿਅਕਤੀ ਦਾ ਘਰ ਹੀ ਇਹ ਧਾਰੇ ਆ ਉਹਦੇ ਵੀ ਤਿੰਨ ਬੱਚੀਆਂ ਸੀਗੀਆਂ ਜਿਨ੍ਹਾਂ ਨੂੰ ਅਸੀਂ ਕੱਲ ਹੀ ਬੇਸਿਕਲੀ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਉਹਨਾਂ ਦਾ ਸੈਸ਼ਨ ਕਰਵਾਉਣ ਜਾ ਰਹੇ ਹਾਂ ਐਜੂਕੇਸ਼ਨ ਅਫਸਰ ਤੇ ਸਕਿੱਲ ਡਿਵੈਲਪਮੈਂਟ ਐਂਡ ਏਮਪਲੋਇਮੈਂਟ ਜਨਰੇਸ਼ਨ ਅਫਸਰ ਪਟਿਆਲਾ ਨਾਲ ਤਾ ਜੋ ਉਹਨਾਂ ਦੇ ਉਹਨਾਂ ਨੂੰ ਆਪਦੀ ਮੋਟੀਵੇਟ ਕੀਤਾ ਜਾ ਸਕੇ ਐਜੂਕੇਸ਼ਨ ਪ੍ਰਤੀ ਸੁਚੇਤ ਕੀਤਾ ਜਾ ਸਕੇ ਤੇ ਆਉਣ ਵਾਲੇ ਟਾਈਮ ਚ ਉਹਨਾਂ ਨੂੰ ਗਾਈਡ ਕੀਤਾ ਜਾ ਸਕੇ ਕਿ ਇਸ ਸੋਸਾਇਟੀ ਨਾਲੋਂ ਜੋ ਨਸ਼ੇ ਦੇ ਕਾਰੋਬਾਰ ਵਿੱਚ ਸ਼ਾਮਲ ਹੈ ਉਹ ਤੋਂ ਸੈਗਰੀਗੇਟ ਹੋ ਕੇ ਆਪਣਾ ਕੋਈ ਕਰੀਅਰ ਬਣਾਉਣ ਇਹਦਾ ਹੋ ਗਿਆ ਐਜੂਕੇਸ਼ਨ ਪੁਆਇੰਟ ਆਫ View ਤੋਂ ਨਾਲ ਹੀ ਅਸੀਂ ਪਿੰਡ ਵਾਸੀਆਂ ਨੂੰ ਤੇ ਸਰਪੰਚ ਸਾਹਿਬ ਨੂੰ ਇਹ ਵੀ ਬੇਨਤੀ ਕੀਤੀ ਹੈ ਕਿ ਕੁਝ ਜਿਹੜੀਆਂ ਡਰੱਗ ਅਫੈਕਟਡ ਫੈਮਲੀਆਂ ਨੇ ਉਹਨਾਂ ਦੇ ਵਿੱਚੋਂ ਕੁਝ ਵਿਅਕਤੀ ਸਾਨੂੰ ਆਇਡੈਂਟੀਫਾਈ ਕਰਕੇ ਦਿਓ ਜਿਨ੍ਹਾਂ ਨੂੰ ਅਸੀਂ ਕੋਈ ਕੋਰਸ ਕਰਵਾ ਸਕੀਏ ਸਕਿੱਲ ਡਿਵੈਲਪਮੈਂਟ ਕੋਰਸ ਚਾਹੇ ਉਹ ਕੋਈ ਏਸੀ ਰਿਪੇਅਰ ਆ ਚਾਹੇ ਮਕੈਨਿਕ ਦਾ ਚਾਹੇ ਸਲਾਈ ਕਢਾਈ ਦਾ ਤਾਂ ਜੋ ਆਪਣੇ ਪੈਰਾਂ ਤੇ ਖੜੇ ਹੋ ਪਾਉਣ ਤੇ ਕੋਈ ਨਾ ਕੋਈ ਇਹਨਾਂ ਨੂੰ এমਪਲੋਇਮੈਂਟ ਜਨਰੇਸ਼ਨ ਓਪਰਚ्युनिटी ਆਪਾਂ ਦੇ ਸਕੀਏ ਜਿਹਦੇ ਸੰਬੰਧ ਅਸੀਂ ਇੰਡਸਟਰੀਅਲ ਜੋ ਲੋਕਲ ਇੰਡਸਟਰੀ ਐਸੋਸੀਏਸ਼ਨਾਂ ਨੂੰ ਵੀ ਅਪੀਲ ਕਰਾਂਗੇ ਜੋ ਗਵਰਨਮੈਂਟ ਆਈਟੀਆਈ ਹੈਗੀ ਆ ਉਹਦੇ ਨਾਲ ਵੀ ਤਾਲਮਿਲ ਕਰ ਰਹੇ ਆ ਪ੍ਰਸ਼ਾਸਨ ਦੇ ਥਰੂ ਕਿ ਇਹਨਾਂ ਨੂੰ enrollment کرائی جاوے ایک اسکیل ڈویلپمنٹ کورس ਦੇ ਵਿੱਚ ਉਸ ਤੋਂ ਬਾਅਦ ਕੋਈ এমਪਲॉयਮੈਂਟ ਦਿੱਤੀ ਜਾ ਸਕੇ ਤਾਂ ਜੋ ਇਹ ਸੈਗਰੀਗੇਟ ਹੋ ਪਾਉਣ ਉਸ سوسائٹی ਤੋਂ ਜਿਹੜੇ ਨਸ਼ੇ ਦੇ کاروبار ਵਿੱਚ ਪਏ ਹੋਏ 3rd ਪਿੰਡ ਵਾਸੀਆਂ ਨੇ ਪਹਿਲਾਂ ਵੀ ਦੋ ਵਿਅਕਤੀ ਜਿਹੜੇ ਇੱਥੋਂ ਦੇ ਡਰੱਗ ਐਡਿਕਟ ਸੀਗੇ ਉਹਨਾਂ ਨੂੰ ਡੀਡਿਕਸ਼ਨ سینٹر 'ਚ ਭਰਤੀ ਕਰਵਾਇਆ ਸੀਗਾ ਤੇ ਉਹ ਡੀਡਿਕਸ਼ਨ ਕਰਕੇ ਬਾਹਰ ਆ ਚੁੱਕੇ ਆ ਤੇ ਨਾਲ ਹੀ ਅਸੀਂ ਉਹਨਾਂ ਨੂੰ اپیل ਕੀਤੀ ਆ ਪਿੰਡ ਵਾਸੀਆਂ ਨਾਲ ਬੋਲ ਕੇ ਕਿ ਅਸੀਂ ਹੋਰ ਵੀ ਜੇ ਕੋਈ ਵਿਅਕਤੀ ਹੈਗਾ ਕੋਈ ਨੌਜਵਾਨ ਹੈ ਡਰੱਗ ਤੋਂ افیکਟਡ ਹੈ ਉਹਨੂੰ ਅਸੀਂ ਆਇਡੈਂਟੀਫਾਈ ਕਰੀਏ ਉਹਨੂੰ ਡੀਡਿਕਸ਼ਨ ਸੈਂਟਰ ਦੇ ਵਿੱਚ ਭਰਤੀ ਕਰਵਾ ਕੇ ਉਹਦਾ ਨਸ਼ਾ ਛੁਡਾਈਏ ਤੇ ਨਾਲ ਹੀ ਇਹ ਬੜਾ ਇੱਕ ਪੋਜ਼ਿਟਿਵ ਮੈਸੇਜ ਗਿਆ ਹੈਗਾ ਆਲਥੋ ਮਤਲਬ ਸਾਰਾ ਇਨੀਸ਼ੀਏਟ ਇਹੀ ਹੋਇਆ ਕਿ ਨਸ਼ੇ ਦਾ ਕਾਰੋਬਾਰ ਹੋ ਰਿਹਾ ਸੀ ਜਿਸ ਤੋਂ ਪਿੰਡ ਵਾਸੀ ਦੁਖੀ ਸੀਗੇ ਜਿਨ੍ਹਾਂ ਨੇ ਇਹ ਫੈਸਲਾ ਲਿਆ ਸੀਗਾ ਪਰ ਨਾਲ ਹੀ ਇਹਦੇ ਵਿੱਚ ਇੱਕ ਪੋਜ਼ਿਟਿਵ ਮੈਸੇਜ ਇਹ ਵੀ ਜਾਂਦਾ ਕਿ ਸਾਰੇ ਵਿਅਕਤੀ ਨਾਲ ਆਏ ਆ ਸਾਰਿਆਂ ਨੇ ਇਹ ਵੀ ਕਮਿਟਮੈਂਟ ਕੀਤੀ ਹੈ ਵੀ ਅਸੀਂ 1 ਮੰਥ ਦੇ ਵਿੱਚ ਇਹਨੂੰ ਸਾਰਾ ਇਨੀਸ਼ੀਏਟ ਜਿਹੜਾ ਇਹਨੂੰ ਬਿਲਕੁਲ ਸਫਾਇਆ ਕਰ ਦੇਣਾ ਹੈਗਾ ਤੇ ਜੋ सीएम साहब ਦੀ ਕੈਂਪੇਨ ਹੈ ਅਗੇਂਸਟ ਡਰਗ ਹੈਗੀ ਹੈ ਜੋ ਡੀਜੀਪੀ ਸਾਹਿਬ ਦੀਆਂ ਤੇ ਡਾਇਰੈਕਸ਼ਨਸ ਨੇ ਐਸਐਸਪੀ ਪਟਿਆਲਾ ਨੇ ਡਾਇਰੈਕਸ਼ਨਸ ਨੇ ਕੈਂਪੇਨ ਅਗੇਂਸਟ ਡਰਗ ਇਹ ਸਾਰਿਆਂ ਨੂੰ ਮਿਲ ਕੇ ਚੱਲਣਾ ਹੈ ਚਾਹੇ ਉਹ ਪੰਚਾਇਤਾਂ ਨੇ ਚਾਹੇ ਯੂਥ ਕਲੱਬਸ ਨੇ ਚਾਹੇ ਹੈਲਥ ਡਿਪਾਰਟਮੈਂਟ ਹੈ ਚਾਹੇ ਐਜੂਕੇਸ਼ਨ ਹੈ ਚਾਹੇ ਸਕਿੱਲ ਡਿਵੈਲਪਮੈਂਟ ਹੈ ਚਾਹੇ ਕੋਈ ਵੀ ਸੈਕਟਰ ਹੈ ਜੇ ਆਪਾਂ ਸਾਰੇ ਕੋਆਰਡੀਨੇਸ਼ਨ ਦੇ ਵਿੱਚ ਚੱਲਾਂਗੇ ਕੋਆਪਰੇਸ਼ਨ ਦੇ ਵਿੱਚ ਚੱਲਾਂਗੇ ਤਾਂ ਹੀ ਜਿਹੜੇ ਦਲਦਲ ਹੈ ਇਹਨੂੰ ਆਪਾਂ ਸੁਸਾਇਟੀ ਨੂੰ ਇਸ ਦਲਦਲ ਚੋਂ ਕੱਢ ਪਾਓ। ਜਿਹੜੇ ਘਾਤੇ ਬਡੋਗਰ ਚੱਲ ਰਿਹਾ ਇਹਨਾਂ ਦੀ ਕਿੰਨੀ ਮੰਨਦੇ ਕਰਦੇ। ਬੇਸਿਕਲੀ ਜੋ ਪੰਚਾਇਤ ਨੇ ਡਿਸਾਈਡ ਕੀਤਾ ਸੀ ਇੱਕ ਨਿਰਮਲ ਸਿੰਘ ਦਾ ਘਰ ਡਿਸਾਈਡ ਕੀਤਾ ਸੀਗਾ ਤੋਂ ਇੱਥੇ ਸੱਤ ਪਰਚੇ ਦਰਜ ਹੈਗੇ ਨੇ। ਬਟ ਅਲਟੀਮੇਟਲੀ ਪੰਚਾਇਤ ਨੇ ਫਿਰ ਜੋ ਸਾਰੇ ਸਾਰੇ ਪਿੰਡ ਨੇ ਵਸੀਆਂ ਨੇ ਰਲ ਕੇ ਇੱਕ ਫੈਸਲਾ ਕੀਤਾ ਕਿ ਇਹਨੂੰ ਕਾਰਵਾਈ ਨੂੰ ਰੋਕ ਕੇ ਇਹ ਸਾਰੇ ਜੋ ਲੋਕ ਡਰੱਗ ਦੇ ਵਿੱਚ ਇਨਵੋਲਡ ਹੈ ਉਹਨਾਂ ਨੂੰ ਮੌਕਾ ਦੇ ਰਹੇ ਆ। ਉਹ ਵੀ ਖੁੱਲ ਕੇ ਸਾਹਮਣੇ ਆਏ ਆ ਉਹ ਵੀ ਅਲਟੀਮੇਟਲੀ ਮੈਂ ਚਾਹਾਂਗਾ ਕਿ ਤੁਸੀਂ ਉਹਨਾਂ ਨਾਲ ਵੀ ਗੱਲ ਕਰੋ ਪਰਿਵਾਰਾਂ ਨਾਲ ਵੀ ਗੱਲ ਕਰੋ ਜਿਹੜੇ ਪਰਿਵਾਰ ਸਾਹਮਣੇ ਆ ਰਹੇ ਆ ਵੀ ਅਸੀਂ ਇਹ ਦੱਦ ਦੀ ਰਸਲ ਤੋਂ ਆਪ ਨੂੰ ਵੀ ਆਪ ਵੀ ਨਿਕਲਾਂਗੇ ਤੇ ਆਪਣੇ ਅੰਡੀਆਂ ਗਵੰਡੀਆਂ ਨੂੰ ਨਹੀਂ ਕੱਟਾਂ ਸਰਪੰਚ ਸਾਹਿਬ ਕਹਿ ਰਹੇ ਸੀ ਉਹਨੂੰ ਇਹ ਦਾ ਟਾਈਮ ਦਿੱਤਾ ਗਿਆ ਵੀ ਸ਼ਾਇਦ ਉਹ ਵੀ ਕੁਝ ਸੁਧਾਰ ਦੀ ਕੋਸ਼ਿਸ਼ ਕਰਨ ਯੈਸ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਪਿੰਡ ਵਾਲੇ 1 ਮਹੀਨੇ ਦਾ ਟਾਈਮ ਬੇਸਿਕਲੀ ਸਾਰਿਆਂ ਨੂੰ ਦੇ ਰਹੇ ਆ 1 ਮਹੀਨੇ ਦੀ ਵੀ ਆਬਜ਼ਰਵੇਸ਼ਨ ਵੀ ਰੱਖਣਗੇ ਕਮਿਟਮੈਂਟ ਬੇਸਿਕਲੀ ਸਾਰੀਆਂ ਫੈਮਲੀਆਂ ਕਰ ਰਹੇ ਆ ਵੀ ਅਸੀਂ ਛੱਡ ਰਹੇ ਆ ਪਰ ਸਰਪੰਚ ਸਾਹਿਬ ਦਾ ਵੀ ਪਲੱਸ ਸਾਰੀ ਪੰਚਾਇਤ ਦਾ ਸਾਰੇ ਪਿੰਡ ਦੇ ਲੋਕਾਂ ਦਾ ਇਹ ਸਿਗਾ ਕਿ 1 ਮਹੀਨਾ ਇਹਨੂੰ ਦੇਖ ਲਿਆ ਜਾਵੇ ਜੇ ਕੋਈ ਸ਼ਿਕਾਇਤ ਆਉਂਦੀ ਹੈ ਤਾਂ ਉਹਦੇ ਖਿਲਾਫ ਐਕਸ਼ਨ ਲਿਆ ਜਾਏਗਾ ਤੇ ਨਾਲ ਹੀ ਬੇਸਿਕਲੀ ਇਹਨੂੰ ਡਰਗ ਫ੍ਰੀ ਵਿਲੇਜ ਕਰਵਾਉਣ ਵਾਸਤੇ ਇਹਨਾਂ ਨੇ 1 ਮਹੀਨੇ ਦਾ ਟਾਈਮ ਜਿਹੜਾ ਹੈਗਾ ਉਹ ਸੀ ਕਿਹਾ ਹੈਗਾ ਸੋ ਇਟਸ ਵੈਰੀ ਮਤਲਬ ਪੋਜ਼ਿਟਿਵ ਇਨੀਸ਼ੀਅਟਿਵ ਬਟ ਨਸ਼ਾ ਤਸਕਰਾਂ ਨੂੰ ਬੇਸਿਕਲੀ ਮਤਲਬ ਇਹਦੇ ਮਲਟੀਫੋਲਡ ਐਸਪੈਕਟ ਹੈ ਐਸ ਫਾਰ ਐਸ ਪੁਲਿਸ ਆਫੀਸਰਸ ਕਨਸਰਨਡ ਮਤਲਬ ਪੁਲਿਸ ਦੀ ਬੇਸਿਕ ਡਿਊਟੀ ਜਾਂ ਕੋਰ ਫੰਕਸ਼ਨ ਹੈ ਕਿ ਜੇ ਕੋਈ ਨਸ਼ੇ ਦੇ ਕਾਰੋਬਾਰ ਵਿੱਚ ਝੰਡਾਲਜ ਹੋਏਗਾ ਉਹਦੇ ਖਿਲਾਫ ਅਸੀਂ ਡੈਫੀਨਿਟਲੀ ਸਖਤ ਕਾਰਵਾਈ ਕਰਾਂਗੇ ਜੋ ਪਰਚਾ ਬਣਦਾ ਹੈਗਾ ਐਨਡੀਪੀਐਸ ਦੇ ਤਹਿਤ ਉਹ ਡੈਫੀਨਿਟਲੀ ਕਰਾਂਗੇ ਪ੍ਰਾਪਰਟੀ ਉਹਨਾਂ ਦੀ ਫ੍ਰੀਜ਼ ਕਰਵਾਵਾਂਗੇ ਤੇ ਉਹ ਚਾਹੇ ਉਹ 63 ਐਫ ਦੇ ਤਹਿਤ ਹੈ ਚਾਹੇ 107 ਬੀ ਐਨਐਸਐਸ ਦੇ ਤਹਿਤ ਹੈ ਤੇ ਇਸ ਤੋਂ ਇਲਾਵਾ ਨਾਲ ਦੀ ਨਾਲ ਅਸੀਂ ਡਿਮਾਂਡ ਰਿਡਕਸ਼ਨ ਤੇ ਸਾਡਾ ਫੋਕਸ ਹੈ ਵੀ ਜਿਹੜੇ ਵਿਅਕਤੀ ਨਸ਼ੇ ਦੇ ਪੀੜਤ ਨੇ ਉਹਨਾਂ ਨੂੰ ਆਇਡੈਂਟੀਫਾਈ ਕਰੀਏ ਉਹਨਾਂ ਨੂੰ ਡੀਡਿਕਸ਼ਨ ਕਰਵਾਈਏ ਤੇ ਸੁਸਾਇਟੀ ਦੇ ਵਿੱਚ ਅਜਿਹੀ ਵੇਬ ਬਣਾ ਪਾਈਏ ਤੋਂ ਸਾਰੇ ਰਲ ਮਿਲ ਕੇ ਆਪਾਂ ਨਸ਼ੇ ਦੀ ਡਿਮਾਂਡ ਤੇ ਹੀ ਕੰਮ ਕਰੀਏ ਬੇਰੀ ਬੜਾ ਹੈ ਗੋਹਨ ਬਲਦੋਹ ਲਟ ਆਇਆਗਾ ਜੀ ਦਾ ਇੱਕ ਮਹੀਨੇ ਦਾ ਟਾਈਮ ਦੇਣਾ ਬੇਸਿਕਲੀ ਜੋ ਇਹਨਾਂ ਨੇ ਕਾਰਵਾਈ ਆਪਣੀ ਸਟਾਰਟ ਕੀਤੀ ਸੀ ਉਹ ਹੁਣ ਰੋਕਣ ਲੱਗੇ ਆ ਇਹ ਅੱਗੇ ਨਹੀਂ ਪ੍ਰੋਸੀਡ ਕਰ ਰਹੇ ਹਾਂ ਹਲਕੇ ਤੋਂ ਕੋਈ ਟੈਂਪਰ ਕਰ ਰਹੇ ਆ ਬੇ ਬੇ ਬੇਸਿਕਲੀ ਜੋ ਇਹ ਦੋ ਢਾਉਣ ਵਾਲੀ ਕਾਰਵਾਈ ਹੈ ਉਹਦੇ ਵਿੱਚ ਮੈਂ ਕਹਿਣਾ ਚਾਹਾਂਗਾ ਕਿ ਇਟ ਇਜ਼ ਨਾਟ ਡਿਸਾਈਡਡ ਕਿ ਇਹ ਜੋ ਇਲੀਗਲ ਅਕਵਾਇਰਡ ਇਹ ਨਹੀਂ ਹੈ ਕੋਈ ਵੀ ਸਪੈਸੀਫਿਕਲੀ ਟਾਰਗੇਟਡ ਨੇ ਇਹ ਪੰਚਾਇਤ ਵੱਲੋਂ ਜੋ ਇਲੀਗਲੀ ਓਕੂਪਾਈਡ ਜ਼ਮੀਨ ਸੀਗੀਆਂ ਉਹਦੇ ਖਿਲਾਫ ਐਕਸ਼ਨ ਲਿਆ ਸੀਗਾ ਤੇ ਇਹ ਪ੍ਰਸ਼ਾਸਨ ਨੇ ਦੇਖਣਾ ਹੈਗਾ ਕਿ ਇਲੀਗਲ ਜਿਹੜੀ অকੁਪਾਈਡ ਜ਼ਮੀਨਸ ਹੈਗੀਆਂ ਜਾਂ ਕੋਈ ਇਨਕੋਚਮੈਂਟਸ ਨੇ ਉਹਨਾਂ ਤੇ ਕੀ ਕਰਦਾ ਹੈ ਪੰਜਾਬ ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ ਸਾਡੇ ਮਾਨਯੋਗ ਮੁੱਖ ਮੰਤਰੀ ਵੱਲੋਂ ਜੋ ਨਸ਼ਿਆਂ ਵਿਰੁੱਧ ਇਹ ਲੋਕਾਂ ਨੇ ਜਦੋਂ ਨਸ਼ਾ ਵੇਚਦੇ ਸੀ ਉਹਨਾਂ ਦੀ ਪ੍ਰਾਪਰਟੀ ਸੀਲ ਕਰਕੇ ਹੁਣ ਉਹਨਾਂ ਦੇ ਮਨ 'ਚ ਬਹੁਤ ਖੌਫ ਪੈਦਾ ਹੋ ਰਿਹਾ ਹੈ ਕਿ ਹੁਣ ਨਸ਼ਾ ਨਹੀਂ ਵੇਚਣਗੇ ਸਰਕਾਰ ਵੱਲੋਂ ਇਹ ਬਹੁਤ ਵਧੀਆ ਕਦਮ ਕਰਿਆ ਜਾ ਰਹੇ ਹੈ ਤੇ ਸੋਣਾ ਜ ਤੋ ਇਹ ਨਸ਼ਾ ਨਹੀਂ ਵੇਚਣਗੇ ਤੇ ਇਹਨਾਂ ਨੂੰ ਬਹੁਤ ਸਖਤੀ ਨਾਲ ਸਰਕਾਰ ਵੱਲੋਂ ਕਿਹਾ ਗਿਆ ਹੈ ਵੀ ਬਿਲਕੁਲ ਨਸ਼ਾ ਬੰਦ ਕਰੋ ਲੋਕ ਕਹਿ ਰਹੇ ਨੇ ਪੰਚਾਇਤ ਵੱਲੋਂ ਵੀ ਆਲੇ-ਦਾਲੇ ਪਿੰਡਾਂ ਵੱਲੋਂ ਵੀ ਕਿਹਾ ਜਾ ਰਿਹਾ ਵੀ ਸਰਕਾਰ ਦਾ ਇਹ ਬਹੁਤ ਵਧੀਆ ਕਦਮ ਹੈ ਅਪਰਾਲਾ ਹੈ ਤੇ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆਂ ਤੇ ਹਲਕਾ ਵਿਧਾਇਕ ਦੇਵ ਮਾਂਜੀ ਦਾ ਵੀ ਧੰਨਵਾਦ ਕਰਦੇ ਆਂ ਜਿਨ੍ਹਾਂ ਸਰਕਾਰ ਵੱਲੋਂ ਇਹ ਅਪਰਾਲਾ ਕੀਤਾ ਗਿਆ ਹੈ